ਇਸ ਸਮੇਂ ਅਸੀਂ ਜੀਰਾ ਹਲਕਾ ਦੇ ਪਿੰਡ ਮਾਛੀਕੇ ਵਿਖੇ ਮੌਜੂਦ ਹੈਗੇ ਹਾਂ। ਸਰਦਾਰ ਬੂਟਾ ਸਿੰਘ ਦਾ ਘਰ ਹੈਗਾ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੜ੍ਹ ਦੇ ਨਾਲ ਹਾਲਾਤ ਕਾਫੀ ਗੰਭੀਰ ਹੋਏ ਨੇ। ਨਾਲ ਹੀ ਤੁਸੀਂ ਬੰਨ੍ਹ ਹੈਗਾ, ਜਿੱਥੇ ਇਸ ਸਮੇਂ ਅਸੀਂ ਮੌਜੂਦ ਹੈਗੇ ਹਾਂ, ਜਿਹੜਾ ਘਰ ਬਿਲਕੁਲ ਨਾਲ ਮੌਜੂਦ ਹੈਗਾ। ਪਾਣੀ ਦੀ ਅਵਸਥਾ ਦੇਖ ਸਕਦੇ ਹੋ, ਪਾਣੀ ਖੜਿਆ, ਪਾਣੀ ਕਿੱਦਾਂ ਮਛਲੀਆਂ ਦਾ ਜਿਹੜਾ ਜਨ ਜੀਵਨ ਕਹਿ ਸਕਦੇ ਹਾਂ ਅਸਤ ਵਿਅਸਤ ਹੋਇਆ ਪਿਆ ਹੈ, ਜਿਹੜਾ ਮੌਤ ਨੂੰ ਨੇੜੇ ਜਾਪਦੀਆਂ ਨੇ ਮਛਲੀਆਂ, ਤੇ ਇਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਘਰ ਗ੍ਰਸਤ ਵੀ ਜਿਹੜਾ ਇਸ ਲਪੇਟ ਦੇ ਵਿੱਚ ਆਇਆ, ਕਿਉਂਕਿ ਮੱਛੀਆਂ ਦੇ ਮਰਨ ਦੇ ਨਾਲ ਕਾਫੀ ਜਿਹੜਾ ਵੱਡੇ ਪੱਧਰ ਤੇ ਬਿਮਾਰੀਆਂ ਫੈਲਣ ਦਾ ਖਦਸ਼ਾ ਹੈਗਾ। ਸਾਰੀ ਗੱਲਬਾਤ ਕਰਦੇ ਹਾਂ। ਇੱਧਰ ਦੇਖ ਸਕਦੇ ਹੋ ਬਾਥਰੂਮ ਆ, ਕੰਧਾਂ ਵਗੈਰਾ ਸਭ ਜਿਹੜਾ ਇਸ ਪਾਣੀ ਦੀ ਲਪੇਟ ਦੇ ਵਿੱਚ ਆਈਆਂ। ਪਸ਼ੂਆਂ ਤੱਕ ਦਾ ਢਾਰਾ ਜਿਹੜਾ ਇਸ ਪਾਣੀ ਦੀ ਲਪੇਟ ਦੇ ਵਿੱਚ ਆਇਆ, ਪਸ਼ੂਆਂ ਤੱਕ ਦੇ ਢਾਰੇ ਨੂੰ ਨੁਕਸਾਨ ਹੋਇਆ, ਪਸ਼ੂ ਬੇਸ਼ੱਕ ਕੱਢ ਲਏ ਗਏ ਨੇ। ਜੋ ਘਰ ਹੈਗਾ, ਘਰ ਦੇ ਕੰਧਾਂ ਨੂੰ ਨੁਕਸਾਨ ਪਹੁੰਚਿਆ, ਘਰ ਦੇ ਛੱਤਾਂ ਤੱਕ ਨੂੰ ਜਿਹੜਾ ਨੁਕਸਾਨ ਪਹੁੰਚਿਆ, ਕਿਉਂਕਿ ਨੀਹਾਂ ਬੈਠਣ ਦੇ ਨਾਲ ਛੱਤਾਂ ਖਿਸਕਣ ਲੱਗ ਗਈਆਂ ਨੇ। ਸਾਡੇ ਨਾਲ ਸਰਦਾਰ ਬੂਟਾ ਸਿੰਘ ਜੀ ਮੌਜੂਦ ਹੈਗੇ ਨੇ, ਸਾਰੀ ਗੱਲਬਾਤ ਕਰ ਲੈਂਦੇ ਆ। ਇਸ ਸਮੇਂ ਜਿਹੜਾ ਉਹ ਹੜ੍ਹ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਇਸ ਜਗ੍ਹਾ ਤੇ ਕਿੰਨਾ ਪਾਣੀ ਸੀਗਾ। ਹਾਂਜੀ, ਆਪਣੇ ਜਦੋਂ ਹੜ੍ਹ ਆਉਂਦਾ ਹੈ, ਕਿਸ ਤਰ੍ਹਾਂ ਜਿਹੜਾ ਤੁਸੀਂ ਆਪਣੇ ਬਾਲ ਬੱਚੇ ਨੂੰ ਕੱਢਦੇ ਹੋ ਜਾਂ ਪਾਣੀ ਕਿਸ ਤਰ੍ਹਾਂ ਆਉਂਦਾ, ਕਿਸ ਤਰ੍ਹਾਂ ਤੁਹਾਨੂੰ ਖਬਰ ਮਿਲਦੀ ਹੈ ਜੀ?
ਸਰ ਜੀ, ਜਦੋਂ ਪਾਣੀ 2 ਦਿਨ ਪਹਿਲੋਂ ਥੋੜ੍ਹਾ ਥੋੜ੍ਹਾ ਵਗਿਆ ਉਸ ਤੋਂ ਬਾਅਦ ਯਕਦਮ ਪਾਣੀ ਚੜ੍ਹ ਗਿਆ।
ਜੀ। ਜੀ।
ਨਾ ਤਾਂ ਸਾਡੇ ਤੋਂ ਕੋਈ ਸਮਾਨ ਹੀ ਨਿਕਲਿਆ।
ਜੀ।
ਅਸੀਂ ਬੜੀ ਮੁਸ਼ਕਲ ਨਾਲ ਆਪਦੇ ਬੱਚੇ ਜਿਹੜੇ ਨੇ ਤਾਂ ਬੰਨ੍ਹ ਦੇ ਉੱਤੇ ਬਿਠਾਏ ਨੇ।
ਅੱਛਾ ਜੀ।
ਸਮਾਨ ਸਾਡਾ ਪਾਣੀ ਦੀ ਲਪੇਟ ਦੇ ਵਿੱਚ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ। ਜੀ।
ਛੱਤਾਂ ਜਿਹੜੀਆਂ ਨੇ ਉਹ ਬਾਲਿਆਂ ਦੀਆਂ ਛੱਤਾਂ ਨੇ, ਕੁਛ ਵਿੱਚੋਂ ਬਾਲੇ ਟੁੱਟ ਵੀ ਗਏ ਨੇ।
ਅੱਛਾ ਜੀ।
ਛੱਤਾਂ ਸਾਰੀਆਂ ਚੋਈ ਜਾਂਦੀਆਂ ਨੇ।
ਅੱਛਾ ਜੀ।
ਜਿਹੜੇ ਕਮਰੇ ਨੇ ਉਹਨਾਂ ਦੀਆਂ ਨੀਆਂ ਬੈਠ ਗਈਆਂ ਨੇ, ਕੁਛ ਬੈਠੀਆਂ ਨੇ, ਜਦੋਂ ਹੋਰ ਵੀ ਬੈਠਣ ਦਾ ਸਾਨੂੰ ਖਤਰਾ ਹੈ।
ਅੱਛਾ ਜੀ।
ਮੱਛੀਆਂ ਦੀ ਜਿਹੜੀ ਜਿਹਨੂੰ ਬਾਸ਼ਨਾ ਕਹਿ ਦਈਏ ਜਾਂ ਮੁਸ਼ਕ ਕਹਿ ਦਈਏ, ਬਹੁਤ ਜ਼ਿਆਦਾ ਹੈ।
ਜੀ।
ਤੇ ਬੱਚਿਆਂ ਨੂੰ ਬਿਮਾਰੀ ਫੈਲਣ ਦਾ ਖਤਰਾ ਹੈ।
ਅੱਛਾ ਜੀ।
ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਖਾਸ ਕਰਕੇ ਕਟਾਰੀਆ ਸਾਹਿਬ ਦਾ, ਜਿਹੜੇ ਸਾਡੇ ਨਾਲ ਆਏ, ਸਰਕਾਰੀ ਰਾਸ਼ਨ ਵੀ ਭੇਜਿਆ। ਅਸੀਂ ਇਹ ਨਹੀਂ ਕਵਾਂਗੇ ਵੀ ਸਾਨੂੰ ਮਿਲਿਆ ਕੁਛ ਨਹੀਂ, ਪਰ ਅਸੀਂ ਮੰਗ ਇਹ ਕਰਦੇ ਹਾਂ ਵੀ ਸਾਡਾ ਕੁਛ ਨਾ ਕੁਛ ਸਰਕਾਰ ਜਿਹੜੀ ਏ ਸਾਡੇ ਕਮਰਿਆਂ ਦਾ ਕੁਛ ਹੱਲ ਕਰੇ, ਜਾਂ ਜਿਹੜੇ ਕੋਈ ਦਾਨੀ ਵੀਰ ਨੇ ਉਹ ਸਾਨੂੰ, ਅਸੀਂ ਗਰੀਬ ਹਾਂ ਬਹੁਤ ਜ਼ਿਆਦਾ, ਅਸੀਂ ਦਿਹਾੜੀ ਵਾਲੇ ਬੰਦੇ ਹਾਂ, ਸਾਡੀ ਮਦਦ ਕੀਤੀ ਜਾਏ।
ਜੀ।
ਜਾਂ ਅਸੀਂ ਕਮਰਿਆਂ ਦੀਆਂ ਛੱਤਾਂ ਬਦਲਾ ਸਕੀਏ ਜਾਂ ਅਸੀਂ ਕਮਰੇ ਜਿਹੜੇ ਪਾਟੇ ਨੇ ਅਸੀਂ ਉਹਨਾਂ ਦਾ ਕੋਈ ਹੱਲ ਕਰ ਸਕੀਏ।
ਜੀ। ਜੀ।
ਪਾਣੀ ਇੱਥੇ ਸਾਡੇ ਕਮਰਿਆਂ ਦੇ ਵਿੱਚ ਘੱਟ ਤੋਂ ਘੱਟ ਵੀ ਆਇਆ ਤੇ 2-2, 2.5-2.5 ਫੁੱਟ ਪਾਣੀ ਸੀ।
ਅੱਛਾ ਜੀ।
ਅੰਦਰ।
ਠੀਕ ਹੈ ਜੀ।
ਤੁਸੀਂ ਆਪ ਹੀ ਵੇਖ ਲਓ, ਇਹਨਾਂ ਨੂੰ ਕਹਿ ਦਿੰਦੇ ਵੀ ਵਿਖਾ ਦਿਓ ਚਿੱਕੜ ਕਿੰਨਾ ਹੈ।
ਠੀਕ ਹੈ। ਕਿੰਨੇ ਪਰਿਵਾਰਕ ਮੈਂਬਰ ਕਿੰਨੇ ਇਸ ਘਰ ਦੇ ਵਿੱਚ ਰਹਿ ਰਹੇ ਹੋ?
ਅਸੀਂ ਚਾਰ ਮੇਰੇ ਬੇਟੇ ਆ।
ਜੀ।
ਉਹ ਅੱਡੋ ਅੱਡ ਨੇ। ਹਾਂਜੀ, ਤਿੰਨ ਬੇਟੇ ਵਿਆਹੇ ਨੇ, ਇੱਕ ਮੇਰੇ ਨਾਲ ਏ।
ਠੀਕ ਹੈ ਜੀ।
ਉਹ ਤਿੰਨੇ ਅੱਡੋ ਅੱਡ ਨੇ।
ਜੀ।
ਅਸੀਂ ਦੋਵੇਂ, ਇੱਕ ਮੇਰਾ ਬੇਟਾ ਨਾਲ ਏ।
ਜੀ।
ਤੇ ਇਹਨਾਂ ਦੀ ਮਾਤਾ।
ਜੀ। ਅਸੀਂ ਅੱਗੇ ਬੱਚੇ ਕਿੰਨੇ ਆ ਜੀ?
ਅਸੀਂ ਉਹਨਾਂ ਦੇ ਪਰਿਵਾਰ ਦੇ ਬੱਚੇ ਨੇ ਛੋਟੇ ਛੋਟੇ, ਮੇਰੇ ਬੇਟੇ ਦੇ।
ਅੱਛਾ ਜੀ। ਠੀਕ ਹੈ।
ਜਗਸੀਰ।
ਖਤਰਾ ਹੋ ਸਕਦਾ ਹੈ ਕਿ ਕਿਉਂਕਿ ਜੇ ਨੀਹਾਂ ਬੈਠਣ ਦਾ ਜਿਹੜਾ ਹੈਗਾ, ਬਾਲੇ ਖਿਸਕਣ ਦੀ ਗੱਲ ਕਰ ਰਹੇ ਹੋ, ਬੱਚਿਆਂ ਨੂੰ ਖਤਰਾ ਹੈ?
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਖਤਰਾ, ਥੋੜਾ ਨਹੀਂ।
ਅੱਛਾ ਜੀ।
ਕਿਸੇ ਵੇਲੇ ਵੀ ਕਿਸੇ ਪਾਸਿਓਂ ਵੀ ਨੀਂਹ ਬੈਠ ਸਕਦੀ ਹੈ, ਡਿੱਗ ਸਕਦੀ ਹੈ।
ਅੱਛਾ ਜੀ।
ਅਸੀਂ ਇਹ ਸੋਚਦੇ ਹਾਂ ਵੀ ਅਸੀਂ ਸਿਆਲ ਦੇ ਵਿੱਚ ਅੰਦਰ ਕਿਵੇਂ ਪਵਾਂਗੇ।
ਜੀ।
ਸਾਨੂੰ ਹੋ ਸਕਦਾ ਇੱਥੇ ਬਾਹਰ ਤੰਬੂ ਹੀ ਨਾ ਲਾ ਕੇ ਛੋਟੇ ਛੋਟੇ ਬੱਚੇ ਨੇ।
ਛੋਟੇ ਛੋਟੇ ਬੱਚੇ। ਜੀ।
ਸਾਨੂੰ ਤੰਬੂ ਲਾ ਕੇ ਨਾ ਗੁਜ਼ਾਰਾ ਕਰਨਾ ਪਵੇ, ਕਿਉਂਕਿ ਕੋਠਿਆਂ ਦੀ ਉਮੀਦ ਹੀ ਕੋਈ ਨਹੀਂ।
ਜੀ।
ਛੱਤਾਂ ਚੋਈ ਜਾਂਦੀਆਂ ਨੇ, ਕੁਛ ਛੱਤਾਂ ਚੋਣ ਨਾਲ ਸਾਡਾ ਸਮਾਨ ਖਰਾਬ ਹੋ ਗਿਆ ਕੁਛ ਥੱਲਿਓਂ ਪਾਣੀ ਨੇ ਕਰਤਾ।
ਜੀ। ਜੀ।
ਸਾਡਾ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਸਮਾਨ ਕੱਢ ਲਿਆ ਸੀਗਾ ਜੀ?
ਸਮਾਨ ਨਹੀਂ ਜੀ।
ਨਿਕਲਿਆ ਨਹੀਂ?
ਨਿਕਲਿਆ ਹੀ ਨਹੀਂ ਜੀ ਸਮਾਨ।
ਮੌਕਾ ਹੀ ਨਹੀਂ ਮਿਲਿਆ?
ਮੌਕਾ ਹੀ ਨਹੀਂ ਮਿਲਿਆ। ਪਾਣੀ।
ਪਸ਼ੂ ਕਿੰਨੇ ਆ ਜੀ?
ਪਸ਼ੂ ਮੇਰੇ ਕੋਲ ਦੋ ਪਸ਼ੂ ਨੇ।
ਠੀਕ ਹੈ ਜੀ। ਸੁਰੱਖਿਅਤ ਨੇ?
ਠੀਕ ਹੈ ਜੀ।
ਠੀਕ ਹੈ।
ਹਾਂ, ਦੋ ਪਸ਼ੂ ਜਿਹੜੇ ਨੇ ਉਹ ਠੀਕ ਹੈ।
ਜੀ ਜੀ।
ਬੰਨ੍ਹ ਦੇ ਉੱਤੇ ਬੱਧੇ ਨੇ।
ਹੁਣ ਕੀ ਸਮਾਜ ਸੇਵੀਆਂ ਤੋਂ ਕੀ ਮੰਗ ਕਰਦੇ ਹੋ ਜਾਂ ਦੇਖਣ ਵਾਲਿਆਂ ਤੋਂ ਕੀ ਮੰਗ ਕਰਦੇ ਹੋ, ਕੋਈ ਮਦਦ ਮਿਲਣੀ ਚਾਹੀਦੀ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।
ਜੀ।
ਅਸੀਂ ਬਹੁਤ ਗਰੀਬ ਹਾਂ, ਅਸੀਂ ਦਿਹਾੜੀਦਾਰ ਬੰਦੇ ਹਾਂ।
ਜੀ।
ਸਾਡੀ ਕੁਛ ਨਾ ਕੁਛ ਜੋ ਵੀ ਮਦਦ ਕਰ ਸਕਦੇ ਨੇ, ਸਾਡੀ ਮਦਦ ਕਰਨ।
ਜੀ।
ਅਸੀਂ ਦਾਨੀ ਵੀਰਾਂ ਨੂੰ ਵੀ ਮੰਗ ਕਰਾਂਗੇ ਵੀ ਸਾਡੇ ਹਾਲਾਤ ਆਣ ਕੇ ਵੇਖੇ ਜਾਣ।
ਜੀ।
ਕਿਉਂਕਿ ਸਾਡਾ ਪਿੰਡ ਕਿਸੇ ਵੀ ਲਿਖਤ ਦੇ ਵਿੱਚ ਨਹੀਂ ਉਹਨਾਂ ਲਿਆ।
ਜੀ।
ਸਿਰਫ ਆਲੇ ਵਾਲਾ ਤੇ ਫੱਤੇ ਵਾਲਾ ਹੀ ਡੁੱਬਿਆ ਕਹਿ ਦਿੰਦੇ ਨੇ।
ਜੀ।
ਅਸੀਂ ਇੱਥੇ 17-18 ਘਰ ਆਂ, ਜਿਹੜੇ ਪਿੰਡ ਸਾਡਾ ਬਾਹਰ ਏ, ਅਸੀਂ ਮਾਸ਼ੀਕਿਆਂ ਤੋਂ ਜਿਹੜੇ ਨੇ ਅਸੀਂ ਬਾਈਕਾਂ ਤੇ ਬੈਠੇ ਆਂ।
ਮਦਦ ਲਈ ਕਿਹੜਾ ਕੋਈ ਮੋਬਾਈਲ ਨੰਬਰ ਤੁਸੀਂ ਸਾਂਝਾ ਕਰਨਾ ਚਾਹੋਗੇ ਜਿਹਦੇ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ?
ਮੋਬਾਈਲ ਨੰਬਰ ਅਸੀਂ ਦੇ ਦਿੰਦੇ ਹਾਂ ਜੀ, 77126 7239।
ਜੀ। ਜੀ। ਕੌਣ ਕੌਣ ਉਠਾਏਗਾ, ਕੌਣ ਗੱਲ ਕਰੇਗਾ, ਕੀ ਨਾਮ ਹੋਊਗਾ ਉਹਨਾਂ ਦਾ?
ਨਾਮ ਬੂਟਾ ਸਿੰਘ ਹੈ ਜੀ।
ਤੁਹਾਡਾ ਨਾਮ ਜੀ?
ਹਾਂਜੀ।
ਤੁਹਾਡੇ ਕੋਲ ਹੋਊਗਾ ਜੀ?
ਮੇਰੇ ਕੋਲ ਹੋਊਗਾ ਜੀ।
ਠੀਕ ਹੈ ਜੀ।
ਠੀਕ ਹੈ, ਮੇਰਾ ਨੰਬਰ ਮੇਰੇ ਬੇਟੇ ਦਾ ਜਿਹੜਾ ਉਹ ਵੱਖਰਾ ਹੈ।
ਜੀ।
ਉਹਦਾ ਘਰ ਅਲੱਗ ਹੈ, ਉਹਦਾ ਕਮਰਾ ਉੱਧਰ ਹੈ।
ਜੀ ਜੀ, ਚਲੋ ਜੋ ਵੀ ਹੈਗਾ ਤੁਹਾਡੇ ਨਾਲ ਪਰਿਵਾਰਕ ਮੈਂਬਰ ਦੇ। ਸੋ ਇਹ ਤਸਵੀਰਾਂ ਸਰਦਾਰ ਬੂਟਾ ਸਿੰਘ ਦੇ ਘਰ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਲਾਈਕ ਕਰਨਾ, ਕਮੈਂਟ ਕਰਨਾ ਕਿ ਇਹਨਾਂ ਜਿਹੜੇ ਮਜ਼ਦੂਰ ਪਰਿਵਾਰਾਂ ਦੇ ਹਾਲਾਤ ਜਲਦੀ ਸੁਧਰ ਜਾਣ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਲਗਾਤਾਰ ਤਸਵੀਰਾਂ ਦੇ ਨਾਲ ਲੰਮੇ ਰੋਕ ਤੁਹਾਨੂੰ ਜਿਹੜੇ ਕਮਰੇ ਦੇ ਤਸਵੀਰਾਂ ਸਾਂਝੀਆਂ ਕਰਦੇ ਨੇ। ਲਗਭਗ ਜਿਹੜੇ ਤਿੰਨ ਪਰਿਵਾਰ ਇਸ ਘਰਾਂ ਦੇ ਵਿੱਚ ਰਹਿ ਰਹੇ ਨੇ, ਇੱਕ ਇੱਕ ਕਮਰਾ ਹੈਗਾ, ਇੱਕ ਇੱਕ ਛੱਤ ਹੈਗੀ ਏ। ਸੋ ਜਿਹੜਾ ਛੋਟੇ ਛੋਟੇ ਬੱਚੇ ਵੀ ਹੈਗੇ ਨੇ, ਬੱਚਿਆਂ ਨੂੰ ਡਰ ਹੈਗਾ ਕਿ ਸਿਆਲਾਂ ਦੇ ਵਿੱਚ ਇਹ ਕਿਹੜੇ ਤੰਬੂ ਦੇ ਹੇਠ ਰਹਿਣਗੇ, ਕਿਉਂਕਿ ਇਹਨਾਂ ਛੱਤਾਂ ਦੇ ਹੇਠਾਂ ਮੌਤ ਹੀ ਹੈਗੀ ਹੈ, ਕਿਉਂਕਿ ਜੇਕਰ ਇਹ ਬਾਲੇ ਖਿਸਕਦੇ ਨੇ, ਨੀਹਾਂ ਬੈਠਦੀਆਂ ਨੇ, ਕੰਧਾਂ ਡਿੱਗਦੀਆਂ ਨੇ ਤਾਂ ਖਤਰਾ ਹੋਰ ਜਿਹੜਾ ਗੰਭੀਰ ਹੋ ਸਕਦਾ ਹੈ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਇਹਨਾਂ ਦੇ ਜਿੰਨੀ ਪਰਿਵਾਰਾਂ ਦੀ ਮਦਦ ਹੋ ਸਕੇ ਪਹੁੰਚ ਕੇ ਮਦਦ ਜ਼ਰੂਰ ਕਰਨਾ, ਤਾਂ ਕਿ ਇਹਨਾਂ ਦੇ ਪਰਿਵਾਰਾਂ ਦੀ ਦੁਬਾਰਾ ਜਿਹੜਾ ਜ਼ਿੰਦਗੀ ਸੁਧਰ ਸਕੇ, ਜਿਹੜਾ ਇਹ ਆਪਣੇ ਆਪ ਨੂੰ ਮੁੜ ਤੋਂ ਸੁਰਜੀਤ ਕਰ ਸਕਣ। ਧੰਨਵਾਦ ਜੀ।